ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਰੜ ਔਰ ਬਨੂੜ ਦੇ ਵਿਚਕਾਰ ਮਾਝੇ ਦੁਆਬੇ ਦੇ ਸਿੰਘਾਂ ਦਾ ਤੇ ਬਾਬਾ ਬੰਦਾ ਸਿੰਘ ਬਹਾਦਰ ਦਾ ਮਿਲਾਪ ਹੁੰਦਾ ਹੈ। ਇਸ ਸਮੇਂ ਇੱਕ ਨਗਰ ਛੱਤ, ਜਿੱਥੋਂ ਦੇ ਰਹਿਣ ਵਾਲੇ ਹਿੰਦੂ ਆਣ ਕੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਬੇਨਤੀ ਕਰਦੇ ਨੇ ਕਿ ਸਾਨੂੰ ਇੱਥੋਂ ਦੇ ਮੁਗਲ ਹਾਕਮ ਨੇ ਜਿਹੜੇ ਉਹ ਬਹੁਤ ਪਰੇਸ਼ਾਨ ਕਰਦੇ ਨੇ, ਸਾਡੀ ਬੇਨਤੀ ਹੈ ਕਿ ਸਾਡਾ ਇਹਨਾਂ ਮੁਗਲ ਹਾਕਮਾਂ ਦੇ ਕੋਲੋਂ ਛੁਟਕਾਰਾ ਕਰਵਾਇਆ ਜਾਏ। ਬਾਬਾ ਜੀ ਮਾਝੇ ਦੁਆਬੇ ਦੇ ਸਿੰਘਾਂ ਨੂੰ ਨਾਲ ਲੈ ਕੇ ਛੱਤ ਦੇ ਉੱਤੇ ਹਮਲਾ ਕਰਦੇ ਨੇ। ਛੱਤ ਨਗਰ ਨੂੰ ਫਤਿਹ ਕਰਕੇ ਤੇ ਉਹਨਾਂ ਹਿੰਦੂਆਂ ਦੀ ਮੁਗਲਾਂ ਦੇ ਜ਼ੁਲਮਾਂ ਤੋਂ ਖਲਾਸੀ ਕਰਵਾਉਂਦੇ ਨੇ, ਛੁਟਕਾਰਾ ਦਿਵਾਉਂਦੇ ਨੇ। ਹੁਣ ਬਾਬਾ ਬੰਦਾ ਸਿੰਘ ਬਹਾਦਰ ਔਰ ਸਮੂਹ ਖਾਲਸਾ ਪੰਥ ਦੇ ਸਾਹਮਣੇ ਸਰਹੰਦ ਦਾ ਨਵਾਬ ਵਜ਼ੀਰ ਖਾਨ ਸੀ। ਬਾਬਾ ਬੰਦਾ ਸਿੰਘ ਬਹਾਦਰ ਨੇ ਇੱਕ ਮੈਦਾਨ ਦੀ ਚੋਣ ਕੀਤੀ ਜਿੱਥੇ ਜੰਗ ਲੜੀ ਜਾਣੀ ਸੀ, ਜਿਸ ਨੂੰ ਅੱਜ ਦੇ ਸਮੇਂ ਆਪਾਂ ਚੱਪੜ ਚਿੜੀ ਦਾ ਮੈਦਾਨ ਕਹਿੰਦੇ ਆ। ਇੱਥੇ ਹੋਈ ਜੰਗ ਨੂੰ ਚੱਪੜ ਚਿੜੀ ਦੀ ਜੰਗ ਕਹਿੰਦੇ ਆ। ਉੱਥੇ ਨੇੜੇ ਬਹੁਤ ਸਾਰੇ ਛੱਪੜ ਸਨ, ਨੇੜੇ ਦਰਖਤਾਂ ਦੇ ਝੁੰਡ ਸਨ। ਦਰਖਤਾਂ ਦੇ ਝੁੰਡਾਂ ਨੂੰ ਝਿੜੀ ਔਰ ਛੱਪੜ ਨੇੜੇ ਹੋਣ ਕਰਕੇ ਛੱਪੜ ਤੇ ਝਿੜੀ ਜਿਹੜਾ ਸ਼ਬਦ ਸੀ ਲੋਕ ਵਰਤਦੇ ਸਨ ਕਿ ਇੱਥੇ ਛੱਪੜ ਬਹੁਤ ਨੇ ਤੇ ਝਿੜੀਆਂ ਨੇ। ਛੱਪੜ ਝਿੜੀ ਤੋਂ ਵਿਗੜਦਾ ਹੋਇਆ ਹੌਲੀ ਹੌਲੀ ਇਹ ਜਿਹੜਾ ਸ਼ਬਦ ਹੈ ਉਹ ਚੱਪੜ ਚਿੜੀ ਬਣ ਜਾਂਦਾ ਹੈ। ਬਾਬਾ ਬੰਦਾ ਸਿੰਘ ਬਹਾਦਰ ਚੱਪੜ ਚਿੜੀ ਦੇ ਮੈਦਾਨ ਦੀ ਚੋਣ ਕਰਦੇ ਨੇ। ਦੂਜੇ ਪਾਸਿਓਂ ਵਜ਼ੀਰ ਖਾਨ ਸਰਹੰਦ ਤੋਂ ਆਪਣੀ ਫੌਜ ਦੇ ਨਾਲ ਚਾਲੇ ਪਾਉਂਦਾ। ਤਿੰਨ ਤਰ੍ਹਾਂ ਦੀ ਫੌਜ ਵਜ਼ੀਰ ਖਾਨ ਦੇ ਕੋਲ ਸੀ। ਪਹਿਲੀ ਉਹਦੀ ਆਪਣੀ ਫੌਜ, ਜਿਹਦੀ ਗਿਣਤੀ ਕੁਝ ਵਿਦਵਾਨ ਪੰਦਰਾਂ ਕੁ ਹਜ਼ਾਰ ਦੇ ਕਰੀਬ ਦੱਸਦੇ ਨੇ। ਦੂਜੀ ਫੌਜ ਜਿਹੜੀ ਉਹਨੇ ਆਪਣੇ ਨੇੜੇ ਦੇ ਆਪਣੇ ਹਮਦਰਦੀਆਂ ਦੇ ਕੋਲੋਂ ਇਕੱਠੀ ਕੀਤੀ ਹੋਈ ਸੀ, ਜਿਵੇਂ ਸ਼ੇਰ ਮੁਹੰਮਦ ਖਾਨ ਮਲੇਰਕੋਟਲੇ ਵਾਲਾ ਉਹ ਸੀ, ਇਦਾਂ ਦੇ ਹੋਰ ਉਹਦੇ ਜਿਹੜੇ ਹਮਦਰਦ ਸਨ ਉਹਨਾਂ ਦੀ ਫੌਜ। ਤੀਜੀ ਫੌਜ ਜਿਹੜੀ ਵਜ਼ੀਰ ਖਾਨ ਨੇ ਜਿਹਾਦ ਦਾ ਨਾਅਰਾ ਲਾ ਕੇ ਧਰਮ ਯੁੱਧ ਦੇ ਨਾਮ ਦੇ ਉੱਪਰ ਇਕੱਠੀ ਕੀਤੀ ਸੀ, ਜਿਹੜੇ ਮੁਸਲਮਾਨ ਜਜ਼ਬਾਤੀ ਹੋ ਕੇ ਆਪਣੇ ਵੱਲੋਂ ਇਸਲਾਮ ਦੀ ਰਾਖੀ ਲਈ ਇਸ ਜੰਗ ਵਿੱਚ ਆਏ ਸਨ। ਇਸੇ ਤਰ੍ਹਾਂ ਬਾਬਾ ਬੰਦਾ ਸਿੰਘ ਬਹਾਦਰ ਦੇ ਕੋਲ ਕਰੀਬਨ ਚਾਲੀ ਹਜ਼ਾਰ ਪੰਜਾਹ ਹਜ਼ਾਰ ਦੇ ਕਰੀਬ ਫੌਜ ਦੀ ਗਿਣਤੀ ਸੀ। ਜੇ ਵਜ਼ੀਰ ਖਾਨ ਦੀ ਗਿਣਤੀ ਵੇਖੀਏ ਫੌਜ ਦੀ, ਤਿੰਨਾਂ ਤਰ੍ਹਾਂ ਦੀ ਫੌਜ ਮਿਲਾ ਕੇ ਵਜ਼ੀਰ ਖਾਨ ਦੀ ਫੌਜ ਦੀ ਗਿਣਤੀ ਵੀ ਜਿਹੜੀ ਹੈ ਉਹ ਚਾਲੀ ਪੰਜਾਹ ਹਜ਼ਾਰ ਦੇ ਕਰੀਬ ਹੋ ਜਾਂਦੀ ਹੈ। ਉਹਦੇ ਕੋਲ ਬਹੁਤ ਵੱਡਾ ਤੋਪਖਾਨਾ ਸੀ, ਬਹੁਤ ਸਾਰੇ ਹਾਥੀ ਸਨ ਇਤਿਆਦਿਕ। ਬਾਬਾ ਬੰਦਾ ਸਿੰਘ ਬਹਾਦਰ ਦੇ ਕੋਲ ਵੀ ਜਿਹੜੀ ਫੌਜ ਦੀ ਗਿਣਤੀ ਸੀ ਉਹ ਕਰੀਬਨ ਚਾਲੀ ਪੰਜਾਹ ਹਜ਼ਾਰ ਦੇ ਕਰੀਬ ਸੀ। ਬਾਬਾ ਜੀ ਦੇ ਕੋਲ ਜਿਹੜੀ ਫੌਜ ਹੈ ਉਹ ਵੀ ਤਿੰਨ ਤਰ੍ਹਾਂ ਦੀ ਹੈ। ਪਹਿਲੀ ਉਹ ਜਿਹੜੀ ਗੁਰੂ ਦੇ ਨਾਮ ਦੇ ਉੱਤੇ, ਗੁਰੂ ਦੇ ਪਿਆਰ ਵਿੱਚ, ਸਾਹਿਬਜ਼ਾਦਿਆਂ ਦੇ ਪਿਆਰ ਵਿੱਚ ਮੈਦਾਨੇ ਜੰਗ ਦੇ ਵਿੱਚ ਜੂਝਣ ਵਾਸਤੇ ਤੇ ਆਪਣੀਆਂ ਜਾਨਾਂ ਨਿਛਾਵਰ ਕਰਨ ਵਾਸਤੇ ਆਈ ਹੈ। ਦੂਜੇ ਉਹ ਸਨ ਜਿਨ੍ਹਾਂ ਨੂੰ ਜਿਵੇਂ ਫੂਲਕੀਆ ਰਿਆਸਤ ਨੇ ਤਨਖਾਹ ਦੇ ਕੇ ਭੇਜਿਆ ਸੀ ਕਿ ਤੁਹਾਨੂੰ ਅਸੀਂ ਤਨਖਾਹ ਦੇਵਾਂਗੇ, ਤੁਸੀਂ ਮੈਦਾਨੇ ਜੰਗ ਜੰਗ 'ਚ ਬਾਬਾ ਬੰਦਾ ਸਿੰਘ ਬਹਾਦਰ ਦਾ ਸਾਥ ਦਿਓ। ਤੀਜੇ ਸਨ ਉਹ ਲੁਟੇਰੇ ਲੋਕ ਜਿਨ੍ਹਾਂ ਨੇ ਹੁਣ ਤੱਕ ਬਾਬਾ ਬੰਦਾ ਸਿੰਘ ਬਹਾਦਰ ਦੀ ਹਰ ਜੰਗ ਦੇ ਵਿੱਚ ਫਤਿਹ ਹੁੰਦੀ ਵੇਖੀ ਸੀ, ਹਰ ਜੰਗ ਜਿੱਤਦਿਆਂ ਵੇਖਿਆ ਸੀ, ਤੇ ਉਹਨਾਂ ਨੂੰ ਸੀ ਕਿ ਜੇ ਸਿੱਖ ਇਸ ਜੰਗ ਨੂੰ ਜਿੱਤ ਜਾਂਦੇ ਨੇ ਤੇ ਅਸੀਂ ਸਰਹੰਦ ਦੇ ਵਿੱਚ, ਜਿਹੜਾ ਕਿ ਬਹੁਤ ਅਮੀਰ ਕਸਬਾ ਹੈ, ਜਿਹਦੀ ਕਿ ਇੱਕ ਸਾਲ ਦੀ ਇਨਕਮ ਹੈ ਜਿਹੜੀ ਉਹ ਬਵੰਜਾ ਲੱਖ ਦੇ ਕਰੀਬ ਹੈ, ਇਸ ਸ਼ਹਿਰ ਨੂੰ ਲੁੱਟਾਂਗੇ। ਸੋ ਤਿੰਨ ਤਰ੍ਹਾਂ ਦੀ ਫੌਜ ਹੈ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ। ਪਹਿਲੀ ਉਹ ਜਿਹੜੇ ਗੁਰੂ ਦੇ ਪਿਆਰ ਚ ਆਏ, ਦੂਜੇ ਉਹ ਜਿਹੜੇ ਤਨਖਾਹ ਵਾਸਤੇ ਆਏ, ਤੀਜੇ ਉਹ ਜਿਹੜੇ ਲੁੱਟ ਦੀ ਇੱਛਾ ਰੱਖ ਕੇ ਆਏ। ਮੈਦਾਨੇ ਜੰਗ ਦੇ ਵਿੱਚ, ਚੱਪੜ ਚਿੜੀ ਦੇ ਮੈਦਾਨ ਦੇ ਵਿੱਚ ਜੰਗ ਸ਼ੁਰੂ ਹੁੰਦੀ ਹੈ। ਵਜ਼ੀਰ ਖਾਂ ਦੀਆਂ ਤੋਪਾਂ ਨੇ ਖਾਲਸੇ ਦਾ ਬਹੁਤ ਨੁਕਸਾਨ ਕੀਤਾ। ਅਖੀਰ ਮੈਦਾਨੇ ਜੰਗ ਦੇ ਵਿੱਚ ਗੁਰੂ ਦੇ ਪਿਆਰ 'ਚ ਸਿੰਘ ਜੂਝਦੇ ਨੇ। ਇਸ ਸਮੇਂ ਦੌਰਾਨ ਆਪਾਂ ਪਿੱਛੇ ਜ਼ਿਕਰ ਕੀਤਾ ਸੀ ਕਿ ਗੰਡਾ ਮੱਲ, ਜਿਹੜਾ ਸੁੱਚਾ ਨੰਦ ਦਾ ਭਤੀਜਾ ਸੀ, ਇਹਨੂੰ ਵਜ਼ੀਰ ਖਾਨ ਨੇ ਭੇਜਿਆ ਸੀ ਕਿ ਤੂੰ ਬੰਦਾ ਸਿੰਘ ਬਹਾਦਰ ਦੇ ਨਾਲ ਮਿਲ ਜਾ, ਕੋਸ਼ਿਸ਼ ਕਰੀਂ ਜੇ ਸਮਾਂ ਬਣੇ ਤੇ ਬੰਦਾ ਸਿੰਘ ਬਹਾਦਰ ਨੂੰ ਸਮਾਂ ਵੇਖ ਕੇ ਖਤਮ ਕਰ ਦੇਈਂ, ਜੇ ਮੌਕਾ ਨਾ ਮਿਲੇ, ਜਦੋਂ ਸਾਡੀ ਆਹਮੋ ਸਾਹਮਣੇ ਜੰਗ ਹੋਵੇ ਤੂੰ ਮੈਦਾਨੇ ਜੰਗ ਚੋਂ ਦੌੜ ਜਾਵੀਂ, ਤਾਂ ਜੋ ਤੈਨੂੰ ਭੱਜਦਿਆਂ ਵੇਖ ਕੇ ਖਾਲਸਾ ਫੌਜ ਦੇ ਹੌਸਲੇ ਜਿਹੜੇ ਨੇ ਉਹ ਟੁੱਟ ਜਾਣ। ਹੁਣ ਗੰਡਾ ਮੱਲ ਆਪਣੇ ਇੱਕ ਹਜ਼ਾਰ ਸਾਥੀਆਂ ਨੂੰ ਲੈ ਕੇ ਤੇ ਦੌੜ ਜਾਂਦਾ ਔਰ ਜਾਂਦਿਆਂ ਹੋਇਆਂ ਉੱਚੀ ਉੱਚੀ ਇਹ ਐਲਾਨ ਕਰਦਾ ਜਾਂਦਾ ਕਿ ਅਸੀਂ ਮੁਗਲਾਂ ਕੋਲੋਂ ਜਿੱਤ ਨਹੀਂ ਸਕਦੇ, ਅਸੀਂ ਮੁਗਲਾਂ ਕੋਲੋਂ ਹਾਰ ਰਹੇ ਹਾਂ, ਦੌੜੋ, ਭੱਜੋ ਤੇ ਆਪੋ ਆਪਣੀਆਂ ਜਾਨਾਂ ਬਚਾਓ। ਬਾਬਾ ਬੰਦਾ ਸਿੰਘ ਬਹਾਦਰ, ਜਿਹੜੇ ਇਸ ਸਮੇਂ ਤੱਕ ਅਜੇ ਖੁਦ ਮੈਦਾਨੇ ਜੰਗ ਵਿੱਚ ਨਹੀਂ ਸਨ ਆਏ, ਇੱਕ ਉੱਚੀ ਟਿੱਬੀ ਦੇ ਉੱਤੇ ਖੜ੍ਹ ਕੇ ਔਰ ਆਪਣੇ ਕੋਲ ਇੱਕ ਫੌਜ ਦਾ ਰਾਖਵਾਂ ਦਸਤਾ ਰੱਖ ਕੇ ਇਸ ਜੰਗ ਦੀ ਕਮਾਂਡ ਕਰ ਰਹੇ ਸਨ। ਜਦੋਂ ਉਹਨਾਂ ਨੇ ਵੇਖਿਆ ਕਿ ਜਿਹੜਾ ਗੰਡਾ ਮੱਲ ਹੈ ਇਹ ਇਸ ਤਰੀਕੇ ਦੇ ਨਾਲ ਦੌੜ ਗਿਆ ਔਰ ਹੁਣ ਖਾਲਸਾ ਫੌਜ ਨੂੰ ਹੌਸਲੇ ਦੀ ਲੋੜ ਹੈ, ਬਾਬਾ ਬੰਦਾ ਸਿੰਘ ਬਹਾਦਰ ਉੱਚੀ ਟਿੱਬੀ ਤੋਂ ਬੋਲੇ ਸੋ ਨਿਹਾਲ ਦਾ ਜੈਕਾਰਾ ਗਜਾ ਕੇ ਆਪਣੇ ਨਾਲ ਰੱਖਿਆ ਰਾਖਵਾਂ ਦਸਤਾ ਲੈ ਕੇ ਮੈਦਾਨੇ ਜੰਗ ਦੇ ਵਿੱਚ ਆਉਂਦੇ ਨੇ। ਬਾਬਾ ਬੰਦਾ ਸਿੰਘ ਬਹਾਦਰ ਦੇ ਆਉਣ ਦੀ ਦੇਰ ਸੀ ਕਿ ਜਿਹੜੀ ਜੰਗ ਪਹਿਲਾਂ ਵਜ਼ੀਰ ਖਾਨ ਵਾਲੇ ਪਾਸੇ ਨੂੰ ਉੱਲਰਦੀ ਜਾ ਰਹੀ ਸੀ, ਵਜ਼ੀਰ ਖਾਨ ਦਾ ਪਾਸਾ ਸੀ ਜਿਹੜਾ ਉਹ ਭਾਰਾ ਪੈ ਰਿਹਾ ਸੀ ਸਿੰਘਾਂ ਦੇ ਉੱਤੇ, ਬਾਬਾ ਬੰਦਾ ਸਿੰਘ ਬਹਾਦਰ ਦੇ ਮੈਦਾਨ ਵਿੱਚ ਆਉਣ ਨਾਲ ਖਾਲਸਾ ਪੰਥ ਦੇ ਹੌਸਲੇ ਇੰਨੇ ਬੁਲੰਦ ਹੋ ਗਏ ਕਿ ਉਹਨਾਂ ਦਾ ਆਤਮ ਵਿਸ਼ਵਾਸ ਇੰਨਾ ਵੱਧ ਗਿਆ ਕਿ ਬਾਬਾ ਬੰਦਾ ਸਿੰਘ ਬਹਾਦਰ ਆਪ ਸਾਡੇ ਵਿੱਚ ਨੇ, ਇਸ ਜੰਗ ਦੀ ਕਮਾਂਡ ਕਲਗੀਧਰ ਪਿਤਾ ਆਪ ਪਏ ਕਰਦੇ ਨੇ, ਸਾਨੂੰ ਕੋਈ ਹਰਾ ਨਹੀਂ ਸਕਦਾ। ਤੇ ਉਹਨਾਂ ਨੇ ਵਜ਼ੀਰ ਖਾਨ ਦੀਆਂ ਫੌਜਾਂ ਦੇ ਟੁਕੜੇ ਕਰਨੇ ਸ਼ੁਰੂ ਕਰ ਦਿੱਤੇ।
ਇਸ ਸਮੇਂ ਇੱਕ ਘਟਨਾ ਵਾਪਰਦੀ ਹੈ। ਬਾਬਾ ਬਾਜ ਸਿੰਘ ਵਜ਼ੀਰ ਖਾਨ ਦੇ ਸਾਹਮਣੇ ਹੁੰਦੇ ਨੇ ਔਰ ਵਜ਼ੀਰ ਖਾਨ ਨੂੰ ਲਲਕਾਰਦੇ ਨੇ। ਵਜ਼ੀਰ ਖਾਨ ਆਪਣਾ ਇੱਕ ਨੇਜਾ ਮਾਰਦਾ ਬਾਬਾ ਬਾਜ ਸਿੰਘ ਦੇ। ਇਸ ਗੱਲ ਦਾ ਜ਼ਿਕਰ ਨੂਰੁਦੀਨ ਫਾਰੂਕੀ ਨੇ ਤਾਰੀਖੇ ਜਹਾਂਦਾਰ ਸ਼ਾਹ ਦੇ ਵਿੱਚ ਕੀਤਾ। ਹਾਲਾਂਕਿ ਵਜ਼ੀਰ ਖਾਨ ਦੀ ਮੌਤ ਕਿਵੇਂ ਹੋਈ, ਇਹਦਾ ਵੱਖੋ-ਵੱਖ ਇਤਿਹਾਸਕਾਰਾਂ ਨੇ ਵੱਖੋ-ਵੱਖ ਜ਼ਿਕਰ ਕੀਤਾ। ਕਿਸੇ ਨੇ ਗੋਲੀ ਨਾਲ ਮਰਨ ਦਾ ਜ਼ਿਕਰ ਕੀਤਾ ਕਿ ਉਹਦੇ ਗੋਲੀ ਵੱਜੀ, ਕਿਸੇ ਨੇ ਤੀਰ ਦਾ ਜ਼ਿਕਰ ਕੀਤਾ, ਪਰ ਨੂਰੁਦੀਨ ਫਾਰੂਕੀ ਤਾਰੀਖੇ ਜਹਾਂਦਾਰ ਸ਼ਾਹ ਵਿੱਚ ਇਸ ਗੱਲ ਦਾ ਜ਼ਿਕਰ ਕਰਦਾ ਕਿ ਬਾਬਾ ਬਾਜ ਸਿੰਘ ਨੇ ਵਜ਼ੀਰ ਖਾਨ ਨੂੰ ਲਲਕਾਰਿਆ, ਵਜ਼ੀਰ ਖਾਨ ਨੇ ਨੇਜਾ ਮਾਰਿਆ ਬਾਬਾ ਬਾਜ ਸਿੰਘ ਦੇ, ਜਿਹੜਾ ਕਿ ਉਹਨਾਂ ਨੇ ਅੱਗੋਂ ਪਕੜ ਕੇ ਵਾਪਸ ਵਜ਼ੀਰ ਖਾਨ ਵੱਲ ਮਾਰਿਆ, ਜਿਹੜਾ ਵਜ਼ੀਰ ਖਾਨ ਦੇ ਘੋੜੇ ਦੇ ਮੱਥੇ 'ਚ ਵੱਜਾ। ਘੋੜਾ ਜ਼ਮੀਨ ਤੇ ਡਿੱਗਾ, ਵਜ਼ੀਰ ਖਾਨ ਜ਼ਮੀਨ ਦੇ ਉੱਤੇ ਡਿੱਗਾ। ਸੰਭਲ ਕੇ ਵਜ਼ੀਰ ਖਾਨ ਨੇ ਇੱਕ ਤੀਰ ਬਾਬਾ ਬਾਜ ਸਿੰਘ ਦੇ ਛੱਡਿਆ, ਜਿਹੜਾ ਕਿ ਉਹਨਾਂ ਦੀ ਇੱਕ ਬਾਂਹ 'ਚ ਵੱਜਾ। ਬਾਬਾ ਬਾਜ ਸਿੰਘ ਨੇ ਆਪਣੀ ਜਿਹੜੀ ਬਾਂਹ ਜ਼ਖਮੀ ਸੀ, ਉਸ ਬਾਂਹ ਨੂੰ ਸੰਭਾਲਣ ਦੀ ਕੋਸ਼ਿਸ਼ ਕੀਤੀ, ਤੀਰ ਪੁੱਟਣ ਦੀ ਕੋਸ਼ਿਸ਼ ਕੀਤੀ। ਇੰਨੇ ਨੂੰ ਵਜ਼ੀਰ ਖਾਨ ਤਲਵਾਰ ਲੈ ਕੇ ਬਾਬਾ ਬਾਜ ਸਿੰਘ ਨੂੰ ਖਤਮ ਕਰਨ ਵਾਸਤੇ ਉਹਨਾਂ ਵੱਲ ਨੂੰ ਦੌੜਦਾ। ਬਾਬਾ ਬਾਜ ਸਿੰਘ ਦੇ ਉੱਤੇ ਵਾਰ ਹੁੰਦਾ ਵੇਖ ਕੇ ਬਾਬਾ ਫਤਿਹ ਸਿੰਘ ਬੋਲੇ ਸੋ ਨਿਹਾਲ ਦਾ ਜੈਕਾਰਾ ਗਜਾਉਂਦੇ ਨੇ ਤੇ ਵਜ਼ੀਰ ਖਾਨ ਦੇ ਉੱਤੇ ਤਲਵਾਰ ਦਾ ਵਾਰ ਕਰਕੇ ਦੋ ਫਾੜ ਕਰਕੇ ਉਹਦੇ ਸਰੀਰ ਨੂੰ ਸੁੱਟ ਦਿੰਦੇ ਨੇ। ਹਾਲਾਂਕਿ ਗਿਆਨੀ ਗਿਆਨ ਸਿੰਘ ਜੀ ਨੇ ਇਸ ਗੱਲ ਦਾ ਵੀ ਜ਼ਿਕਰ ਕੀਤਾ ਹੈ ਕਿ ਬਾਬਾ ਬੰਦਾ ਸਿੰਘ ਬਹਾਦਰ ਨੇ ਵਜ਼ੀਰ ਖਾਨ ਨੂੰ ਬਲਦਾਂ ਦੇ ਮਗਰ ਪਾ ਕੇ ਘੜੀਸਿਆ ਔਰ ਜਿਉਂਦੇ ਨੂੰ ਅੱਗ ਲਾ ਕੇ ਸਾੜ ਦਿੱਤਾ। ਸੋ ਵੱਖ-ਵੱਖ ਇਤਿਹਾਸਕਾਰ ਵੱਖੋ-ਵੱਖ ਢੰਗ ਦੇ ਨਾਲ ਵਜ਼ੀਰ ਖਾਨ ਦੀ ਮੌਤ ਦਾ ਜ਼ਿਕਰ ਕਰਦੇ ਨੇ। ਸੋ ਇਸੇ ਜੰਗ ਦੇ ਵਿੱਚ ਸ਼ੇਰ ਮੁਹੰਮਦ ਖਾਨ, ਜਿਹੜਾ ਮਲੇਰਕੋਟਲੇ ਦਾ ਨਵਾਬ ਸੀ, ਉਹ ਵੀ ਮਾਰਿਆ ਜਾਂਦਾ। ਆਖਰ ਨੂੰ ਵਜ਼ੀਰ ਖਾਨ ਦੀ ਮੌਤ ਦੇ ਨਾਲ ਇਹ ਮੈਦਾਨ ਸਿੰਘਾਂ ਦੇ ਹੱਥ ਆਉਂਦਾ, ਖਾਲਸਾ ਪੰਥ ਦੀ ਫਤਿਹ ਹੁੰਦੀ। ਇਹ ਜੰਗ ਹੋਈ ਕਦੋਂ, ਇਹਦੇ ਬਾਰੇ ਵੱਖ-ਵੱਖ ਵਿਦਵਾਨ ਵੱਖੋ-ਵੱਖ ਜ਼ਿਕਰ ਕਰਦੇ ਨੇ। ਕੋਈ ਬਾਈ ਮਈ ਕਹਿੰਦਾ, ਕੋਈ ਤੀਹ ਮਈ ਕਹਿੰਦਾ, ਕੋਈ ਤੇਈ ਮਈ ਕਹਿੰਦਾ, ਕੋਈ ਅਠਾਈ ਮਈ ਕਹਿੰਦਾ, ਪਰ ਆਮ ਜੋ ਪ੍ਰਚਲਿਤ ਹੈ ਕਿ ਇਹ ਜਿਹੜੀ ਜੰਗ ਹੈ ਉਹ ਬਾਰਾਂ ਮਈ ਸੰਨ ਸਤਾਰਾਂ ਸੌ ਦਸ ਦੇ ਵਿੱਚ ਹੁੰਦੀ ਹੈ ਔਰ ਇਹ ਸਪਸ਼ਟ ਫਤਿਹ ਸੀ ਖਾਲਸਾ ਪੰਥ ਦੀ ਮੁਗਲ ਹਕੂਮਤ ਦੇ ਉੱਤੇ। ਇਸ ਜੰਗ ਦੇ ਨਾਲ ਖਾਲਸੇ ਨੇ ਆਪਣੇ ਮਨ ਨੂੰ ਸ਼ਾਂਤੀ ਦਿੱਤੀ, ਜਿਹੜੀ ਅੱਗ ਉਹਨਾਂ ਦੇ ਅੰਦਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਯਾਦ ਕਰਕੇ ਬਲਦੀ ਸੀ, ਵਜ਼ੀਰ ਖਾਨ ਦੀ ਮੌਤ ਦੇ ਨਾਲ ਸਿੰਘਾਂ ਨੇ ਆਪਣੇ ਅੰਦਰ ਬਲਦੀ ਉਸ ਅੱਗ ਨੂੰ ਸ਼ਾਂਤ ਕੀਤਾ। ਵਜ਼ੀਰ ਖਾਨ ਨੂੰ ਉਹਦੇ ਕੀਤੇ ਹੋਏ ਕਰਮਾਂ ਦੀ ਸਜ਼ਾ ਮਿਲਦੀ ਹੈ। ਬਾਬਾ ਬੰਦਾ ਸਿੰਘ ਬਹਾਦਰ ਚੱਪੜ ਚਿੜੀ ਦੇ ਇਸ ਮੈਦਾਨ ਦੇ ਵਿੱਚ ਖਾਲਸੇ ਦੀ ਤੇਗ ਦੇ ਜੌਹਰ ਵਿਖਾਉਂਦੇ ਨੇ ਔਰ ਮੈਦਾਨ ਹੈ ਜਿਹੜਾ ਉਹ ਖਾਲਸਾ ਪੰਥ ਦੇ ਹੱਥ ਰਹਿੰਦਾ।